ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Buttar Dairy farming ਤੇ। ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਹਾਜ਼ਰ ਹੋਇਆ ਦੂਜਾ ਸੂਆ ਤਾਜੀ ਸੂਈ ਵੈੜ। ਦਿੰਨੇ ਇਸ ਬਾਰੇ ਡਿਟੇਲ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਬੇਨਤੀ ਹੈ ਵੀ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਿਆ ਘੰਟੀ ਦਾ ਬਟਨ ਵੀ ਦਬਾ ਦਿਓ। ਦੋਸਤੋ, ਇਹ ਵੈੜ ਦੂਜਾ ਸੂਆ ਸੂਈ ਆ, ਕੱਲ ਸ਼ਾਮ ਦੀ ਸੂਈ ਆ ਦੋਸਤੋ, ਤੇ ਬਹੁਤ ਸੋਹਣੀ ਵੱਛੀ ਨੂੰ ਇਹਨੇ ਜਨਮ ਦਿੱਤਾ ਦੋਸਤੋ। ਤੇ ਜੇ ਆਪਾਂ ਇਹਦੇ ਮਿਲਕ ਕਪੈਸਿਟੀ ਦੀ ਗੱਲ ਕਰੀਏ, ਇਹ ਚੌਵੀ ਪੱਚੀ ਲੀਟਰ ਦੁੱਧ ਆਰਾਮਦਾਈ ਨਾਲ ਬੜੇ ਆਰਾਮ ਨਾਲ ਪਾ ਜੂਗੀ। ਥਣ ਹਵਾਨੇ ਦੀ ਬਾਹਲੀ ਜ਼ਿਆਦਾ ਸਾਫ਼ ਆ, ਤੁਸੀਂ ਥਣ ਹਵਾਨੇ ਦਾ ਆਕਾਰ ਦੇਖ ਸਕਦੇ ਹੋ। ਸਵੇਰ ਚਵਾਈ ਹੋਈ ਆ, ਉਸ ਤੋਂ ਬਾਅਦ ਦੀ ਵੀਡੀਓ ਹੈ ਇਹ। ਤੇ ਆ ਤੁਸੀਂ ਸੀਲ ਠੰਡੀ ਦੇਖ ਲਓ ਦੋਸਤੋ, ਪੂਰਾ ਮੋਟਾ ਮੋਟਾ ਪੂਰਾ ਥਣ ਲੱਗਿਆ ਦੋਸਤੋ। ਤੇ ਆ ਮਗਰ ਵੱਛੀ ਪੂਰੀ ਜਾਤ ਬਰੀਡ ਵਾਲੀ ਵੱਛੀ ਆ ਦੋਸਤੋ, ਬਹੁਤ ਸੋਹਣੀ ਵੱਛੀ ਨੂੰ ਜਨਮ ਦਿੱਤਾਗਾ। ਬਾਕੀ ਵੈੜ ਦੋਸਤੋ ਸੀਲ ਠੰਡੀ ਆ ਤੇ ਪੂਰੀ ਰਾਜੀ ਭਲੀ ਵੈੜ ਆ ਦੋ, ਕਿਸੇ ਪਾਸਿਓਂ ਕੋਈ ਕਮੀ ਪੇਸ਼ੀ ਨਹੀਂ ਵੈੜ 'ਚ, ਪੂਰੀ ਸਾਫ ਸੁਥਰੀ ਵੈੜ ਆ ਦੋਸਤੋ, ਘਰੇ ਰੱਖਣ ਵਾਲੀ ਆ। ਆ ਤੁਸੀਂ ਥਣ ਲੇਵੇ ਦਾ ਆਕਾਰ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਹਵਾਨਾ ਨੇ ਤਿਆਰ ਕੀਤਾ। ਅਗਾੜੀ ਵੀ ਬਹੁਤ ਚੰਗੀ ਆ ਤੇ ਪਿੱਛੇ ਨੂੰ ਵੀ ਦੋਸਤੋ ਬਹੁਤ ਵਧੀਆ ਹਵਾਨਾ ਹੈਗਾ। ਤੇ ਥਣਾਂ ਦਾ ਆਕਾਰ ਆ ਮੁੱਠੀ ਵਾਲੇ ਪੂਰੇ ਚਵਾਈ ਵਾਲੇ ਥਣ ਲੱਗਿਆ ਦੋਸਤੋ। ਤੇ ਪੂਰੀ ਫੁੱਲ ਸੀਲ ਠੰਡੀ ਦੀ ਆਪਣੀ ਗਾਰੰਟੀ ਆ, ਨਿਆਣਾ ਪਾਉਣ ਦੀ ਵੀ ਨਹੀਂ ਲੋੜ, ਇੰਨੀ ਸੀਲ ਠੰਡੀ ਆ ਦੋਸਤੋ। ਹੁਣ ਇਹ ਕੱਲ ਸ਼ਾਮ ਦੀ ਸੂਈ ਆ, ਹੁਣ ਬੌਲੇ ਦੀ ਗੱਲ ਕਰੀਏ ਚੌਦਾਂ ਪੰਦਰਾਂ ਲੀਟਰ ਬੌਲਾ ਹੁਣ ਇਸ ਟਾਈਮ ਤਿਆਰ ਹੋਊਗਾ, ਮਤਲਬ ਕਿ ਸਟਾਰਟਿੰਗ ਚੌਦਾਂ ਪੰਦਰਾਂ ਲੀਟਰ ਬੌਲੇ ਤੋਂ ਕੀਤੀ ਇਹਨੇ। ਦੁੱਧ ਖੁੱਲਾ ਚੌਵੀ ਪੱਚੀ ਲੀਟਰ ਪਾ ਦੂਗੀ। ਬਾਕੀ ਗਰਮੀਆਂ ਨੇ ਪੂਰਾ ਵੀ ਨਹੀਂ ਮਨਾਉਣੀਗੀ, ਗਰਮੀਆਂ ਦਾ ਤੋਹਫਾ ਹੀ ਆ ਦੋਸਤੋ। ਤੇ ਪਲੱਸ ਪੁਆਇੰਟ ਇਹ ਹੈ ਵੀ ਨਾਲ ਵੱਛੀ ਹੈਗੀ, ਬਾਕੀ ਸਾਫ ਸੁਥਰੀ ਵਹਿੜ ਆ ਦੋਸਤੋ। ਤੇ ਰੇਟ ਵੀ ਇਹਦਾ ਬਿਲਕੁਲ ਵਾਜਬ ਜਿਹਾ ਹੀ ਰੱਖਿਆ ਆਪਾਂ, ਪਝੱਤਰ ਹਜ਼ਾਰ ਰੁਪਏ ਆਪਾਂ ਇਹਦਾ ਰੇਟ ਰੱਖਿਆ ਦੋਸਤੋ। ਬਾਕੀ ਇਹਦੇ ਚੋਂ ਮਾਨ ਤਾਨ ਹੋ ਜਾਊਗਾ, ਤੁਸੀਂ ਕਾਲ ਕਰ ਸਕਦੇ ਹੋ, ਨੰਬਰ ਆਪਣਾ ਲਗਾਤਾਰ ਸਕਰੀਨ ਤੇ ਚੱਲ ਰਿਹਾ। ਪਿੰਡ ਆਪਣਾ ਹੈਗਾ ਜੀ ਆਸਾ ਬੁੱਟਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।